ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸੋ ਦੋਸਤੋ, ਕੀ ਹਾਲ ਨੇ? ਉਮੀਦ ਕਰਦਾ ਕਿ ਰਾਜੀ ਖੁਸ਼ੀ ਹੋਵੋਗੇ, ਚੜ੍ਹਦੀ ਕਲਾ ਚ ਹੋਵੋਗੇ। ਦੋਸਤੋ, ਇੱਕ ਹੋਰ ਬਹੁਤ ਸੋਹਣੀ ਵੀਡੀਓ ਲੈ ਕੇ ਆਏ ਹਾਂ, ਬਹੁਤ ਸੋਹਣਾ ਟੌਪਿਕ ਆ। ਵਿਸ਼ਾ ਚੰਗਾ ਲੱਗੇ ਤਾਂ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਿਓ। ਜੇ ਚੈਨਲ ਤੇ ਨਵੇਂ ਹੋ, ਪਹਿਲੀ ਵਾਰ ਸਾਡੇ ਚੈਨਲ ਤੇ ਵੀਡੀਓ ਦੇਖ ਰਹੇ ਹੋ, ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤਾਂ ਕਿ ਹਰ ਇੱਕ ਵੀਡੀਓ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚੇ ਤੇ ਤੁਸੀਂ ਵੀਡੀਓ ਦਾ ਲਾਭ ਲੈ ਸਕੋ, ਬੈਨੀਫਿਟ ਲੈ ਸਕੋ। ਚੰਗੀ ਲੱਗੇ ਤਾਂ ਹੋਰਾਂ ਤੱਕ ਵੀ ਸ਼ੇਅਰ ਜ਼ਰੂਰ ਕਰਿਆ ਕਰੋ। ਸੋ ਦੋਸਤੋ, ਅੱਜ ਆਪਾਂ ਗੱਲ ਕਰਾਂਗੇ ਜੀ, ਥੰਬਨੇਲ ਤੇ ਤੁਸੀਂ ਪੜ੍ਹਿਆ ਹੋਣਾ, ਲਿਖਿਆ ਹੈ ਵੀ ਜਿਹੜੇ ਲੋਕ ਜੈਲਸ ਕਰਦੇ ਆ ਨਾ, ਸਾੜਾ ਕਰਦੇ ਆ ਕਿਸੇ ਦੀ ਤਰੱਕੀ ਨੂੰ, ਕਾਮਯਾਬੀ ਨੂੰ ਦੇਖ ਕੇ ਨਾ, ਉਹਨਾਂ ਦੀ ਸੋਚ ਕੀ ਹੁੰਦੀ ਹੈ ਐਕਚੁਅਲੀ ਹਨਾ ਤੁਹਾਡੇ ਪ੍ਰਤੀ ਹਨਾ। ਤੇ ਕਿਉਂਕਿ ਇਦਾਂ ਦੇ ਲੋਕ ਹਰ ਇੱਕ ਪਰਸਨ ਦੇ ਨਾਲ ਜੁੜੇ ਹੋਏ ਹੁੰਦੇ ਨੇ, ਜਿਹੜੇ ਤੁਹਾਡੀ ਤਰੱਕੀ ਤੋਂ, ਤੁਹਾਡੀ ਸਕਸੈਸ ਤੋਂ ਸੜਦੇ ਆ, ਜੈਲਸ ਕਰਦੇ ਆ। ਖੁਸ਼ ਹੋਣ ਵਾਲੇ ਵੀ ਹੁੰਦੇ ਆ, ਬਟ ਜੈਲਸ ਕਰਨ ਵਾਲੇ ਅੱਜ ਦੇ ਸਮੇਂ ਵਿੱਚ ਜ਼ਿਆਦਾ ਹੁੰਦੇ ਆ ਹਨਾ। ਸੋ ਛੋਟੀ ਜਿਹੀ ਵੀਡੀਓ ਧਿਆਨ ਨਾਲ ਦੇਖਿਓ। ਪਹਿਲੇ ਨੰਬਰ ਤੇ ਆਪਾਂ ਗੱਲ ਕਰਾਂਗੇ ਜੀ, ਜਿਹੜੇ ਬੰਦੇ ਜੈਲਸ ਕਰਦੇ ਆ ਹਨਾ, ਉਹ ਕਿਉਂ ਕਰਦੇ ਆ ਹਨਾ। ਉਹਦਾ ਰੀਜ਼ਨ ਇਹ ਹੁੰਦਾ ਜੀ, ਕੰਪੈਰੀਜ਼ਨ ਹਨਾ। ਕੰਪੈਰੀਜ਼ਨ ਮਤਲਬ ਕਿ ਆਪਣੇ ਆਪ ਨੂੰ ਤੁਹਾਡੇ ਨਾਲ ਕੰਪੇਅਰ ਕਰਦੇ ਆ ਉਹ ਹਨਾ, ਕਿਸੇ ਵੀ ਚੀਜ਼ ਨੂੰ ਲੈ ਕੇ ਹਨਾ। ਮੰਨ ਲਓ ਤੁਸੀਂ ਕੋਈ ਫੋਨ ਲੈ ਲਿਆ ਨਵਾਂ, ਮਹਿੰਗਾ ਫੋਨ ਲੈ ਲਿਆ, ਐਕਸਪੈਂਸਿਵ ਹਨਾ, ਕੋਈ ਡਿਵਾਈਸ ਲਈ ਆ ਹਨਾ, ਤਾਂ ਉਹਨੇ ਉਹਦੇ ਨਾਲ ਆਪਣੇ ਆਪ ਨੂੰ ਉਹ ਕੰਪੈਰੀਜ਼ਨ ਕਰਨ ਲੱਗ ਜਾਣਾ। ਉਹਨੇ ਕਹਿਣਾ ਜੇ ਉਹਨੇ ਲਈ ਆ ਤਾਂ ਯਾਰ ਮੈਂ ਵੀ ਲਊਂਗਾ ਹਨਾ। ਇਹ ਹੁੰਦੀ ਆ ਜੈਲਸ, ਠੀਕ ਆ। ਤੇ ਇੱਕ ਚੀਜ਼ ਹੁੰਦੀ ਆ, ਹਾਂ ਯਾਰ ਜੇ ਉਹ ਲੈ ਸਕਦਾ ਤਾਂ ਮੈਂ ਕਿਉਂ ਨਹੀਂ ਲੈ ਸਕਦਾ, ਮੈਂ ਵੀ ਮਿਹਨਤ ਕਰਾਂ, ਇਹ ਹੋਰ ਚੀਜ਼ ਆ। ਪਰ ਜੇ ਇਹਨੇ ਇਹ ਚੀਜ਼ ਲਈ ਆ ਤਾਂ ਇਹ ਵਾਲਾ ਬੰਦਾ ਜਿਹੜਾ ਜੈਲਸ ਕਰਦਾ, ਉਹ ਕਹਿੰਦਾ ਯਾਰ ਇਹਨੇ ਲਈ ਆ ਤਾਂ ਹੁਣ ਮੈਂ ਵੀ ਲਊਂਗਾ। ਇਹ ਹੁੰਦਾ ਇੱਕ ਜੈਲਸ ਹਨਾ। ਇਹ ਇੱਕ ਕੰਪੈਰੀਜ਼ਨ ਆਪਣਾ ਉਹ ਉਸ ਬੰਦੇ ਨਾਲ ਕਰਨਾ ਸ਼ੁਰੂ ਕਰ ਦਿੰਦੇ ਆ ਹਨਾ, ਜਿਹਤੋਂ ਇਹ ਜੈਲਸ ਕਰਦੇ ਆ, ਇਹ ਬੰਦੇ ਜਿਹੜੇ ਜੈਲਸ ਕਰਦੇ ਆ, ਠੀਕ ਹੈ ਜੀ। ਇਹ ਪਹਿਲੇ ਨੰਬਰ ਤੇ ਗੱਲ ਆ, ਠੀਕ ਆ। ਦੂਜੇ ਨੰਬਰ ਤੇ ਇਹਨਾਂ ਦੀ ਸੋਚ ਕੀ ਹੁੰਦੀ ਆ ਤੁਹਾਡੇ ਪ੍ਰਤੀ? ਜਦੋਂ ਤੁਸੀਂ ਕਾਮਯਾਬ ਹੁੰਦੇ ਹੋ ਕਿਸੇ ਚੀਜ਼ ਨੂੰ ਲੈ ਕੇ ਹਨਾ, ਤੁਹਾਡੇ ਨਾਲ ਤਾਂ ਬਿਹੇਵੀਅਰ ਵਧੀਆ ਹੋਊਗਾ ਹਨਾ, ਤੁਹਾਡੇ ਮੂੰਹ ਤੇ ਮਿੱਠੀਆਂ ਗੱਲਾਂ ਹਨਾ, ਤੁਹਾਡੀ ਤਾਰੀਫ, ਬਟ ਅਦਰ ਪਰਸਨ ਦੇ ਨਾਲ ਤੁਹਾਡੇ ਬਾਰੇ ਨੈਗੇਟਿਵ ਗੱਲਾਂ ਸ਼ੁਰੂ ਹੋ ਜਾਣਗੀਆਂ ਹਨਾ। ਉਹ ਕਿੱਦਾਂ ਦੀਆਂ? ਮਤਲਬ ਕਿ ਯਾਰ ਇਹਦੇ ਕੋਲ, ਇਹ ਕਿੱਦਾਂ ਕਾਮਯਾਬ ਹੋ ਗਿਆ, ਇਹ ਤਾਂ ਇੰਨੇ ਪੈਸੇ ਨਹੀਂ ਸੀ ਕਮਾਉਂਦਾ ਹਨਾ। ਅਲੱਗ-ਅਲੱਗ ਤਰ੍ਹਾਂ ਦੀਆਂ ਗੱਲਾਂ ਹੁੰਦੀਆਂ, ਹਰੇਕ ਦੀ ਅਲੱਗ-ਅਲੱਗ ਸੋਚ ਹੁੰਦੀ ਆ ਹਨਾ। ਇਹ ਇਦਾਂ ਇੱਕਦਮ ਕਿੱਦਾਂ ਕਾਮਯਾਬ ਹੋ ਗਿਆ? ਉਹਨੂੰ ਉਹ ਚੀਜ਼ ਦਿਖਦੀ ਆ ਵੀ ਹਾਂ, ਤੁਹਾਡੇ ਕੋਲ ਪੈਸਾ ਆ ਗਿਆ, ਤੁਹਾਡੇ ਕੋਲ ਸ਼ੋਹਰਤ ਆ ਗਈ ਹਨਾ, ਤੁਹਾਡਾ ਨਾਮ ਹੋ ਗਿਆ, ਬਟ ਉਹ ਉਸ ਪਿਛਲੀ ਜਿਹੜੀ ਉਹਦੇ ਪਿੱਛੇ ਜਿਹੜੀ ਤੁਹਾਡੀ ਮਿਹਨਤ ਆ ਹਨਾ, ਉਹ ਚੀਜ਼ ਨਹੀਂ ਉਸ ਬੰਦੇ ਨੂੰ ਦਿਖਦੀ ਹੁੰਦੀ। ਉਹਦੀ ਸੋਚ ਨੈਗੇਟਿਵ ਹੋ ਜਾਂਦੀ ਆ ਨਾ। ਦੂਸਰੇ ਬੰਦਿਆਂ ਕੋਲ ਜਾ ਕੇ ਤੁਹਾਡੀ ਨੈਗੇਟਿਵ ਗੱਲਾਂ ਕਰਨੀਆਂ ਸ਼ੁਰੂ ਕਰਦਾ ਵੀ ਇਹ ਬੰਦਾ ਲੱਗਦਾ ਯਾਰ ਕਿਤੇ ਕੋਈ ਹੋਰ ਕੰਮ ਤਾਂ ਨਹੀਂ ਕਰਦਾ, ਇਦਾਂ ਦੀਆਂ ਸੌ ਗੱਲਾਂ ਹੁੰਦੀਆਂ ਨੇ ਹਨਾ। ਸੋ ਇਹ ਜਿਹੜੇ ਬੰਦੇ ਜੈਲਸ ਕਰਦੇ ਆ, ਉਹਨਾਂ ਦੀਆਂ ਨਿਸ਼ਾਨੀਆਂ ਹੁੰਦੀਆਂ। ਤੁਹਾਡੇ ਵੀ ਰੇਂਜ ਦੇ ਵਿੱਚ ਐਸੇ ਬੰਦੇ ਹੋਣਗੇ। ਸੋ ਇਹਨਾਂ ਤੋਂ ਦੂਰ ਰਿਹਾ ਕਰੋ, ਬਚ ਕੇ ਰਿਹਾ ਕਰੋ। ਇਹ ਕਿਸੇ ਦੇ ਮਿੱਤਰ ਨਹੀਂ ਹੁੰਦੇ। ਸੋ ਇੱਥੇ ਵੀਡੀਓ ਖਤਮ ਕਰਦੇ ਹਾਂ। ਵੀਡੀਓ ਵਧੀਆ ਲੱਗੇ ਤਾਂ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਿਓ। ਜੇ ਚੈਨਲ ਤੇ ਨਵੇਂ ਹੋ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। Thank you very much. Sat Sri ਅਕਾਲ ਜੀ।